ड्राइवर ਨੂੰ ਆ ਗਿਆ ਗੁੱਸਾ, ਉਸ ਬੱਚੇ ਕਾ ਰਬੜ ਫਾਇਰ ਲਗਾਗਾ ਜਿਹੜੇ ਬੱਚੇ ਨੇ ਉਲਟੀ ਕਰੀ ਆ। ਪਿੱਛੇ ਬੱਚੇ ਦਿਖਾ ਦੇ ਕਿੰਨੇ ਆ। ਹੈਂ?
ਸੋ ਰਹੇ ਇੱਥੇ ਤੋਂ।
ਸੋ ਰਹੇ ਆ। ਓਏ ਓਏ, ਗੱਡੀ ਮੈਂ ਕਿਸ ਤਰ੍ਹਾਂ ਸੋ ਰਹੇ ਆ? ਐਸੇ ਰਸਤੇ ਨੂੰ ਆਏ ਪਹਿਲਾਂ ਬਾਈ, ਗੱਡੀ ਧਵਾਣੀ ਪੜ ਰਹੀ ਹੈ। ਮੇਰੀ ਵੀ ਧਵਾਓ ਕਹਦੇ। ਮੋੜ ਮੋੜ ਕਰਦੇ, ਦੋਨੋਂ ਚੜ੍ਹ ਜਾਣਗੇ ਯਾਰ। ਉਹ ਦੇਖਿਓ ਓਏ। ਬਾਈ ਤਾਂ ਪੁਰਾਣੇ ਮਾਡਲ ਦਾ ਬੰਦਾ, ਤੈਨੇ ਪੋਜ ਨਹੀਂ ਬਣਵਾਏ ਤੇ ਮਾਰਾ ਬੰਦਾ ਨਵਾਂ। हाँ, इसके पोज जरूरी हैं। ये देखो गाइस, ऑफ रोडिंग। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਣਾ ਵੀ ਵਧੀਆ ਬਾਈ। ਬਾਕੀ ਮਿੱਤਰੋ, ਕੱਲ ਮੇਲ ਤਾਂ ਅੱਜ ਬਰਾਤ ਆ ਬਾਈ। ਅੱਜ ਬਰਾਤ ਵਾਲੇ ਦਿਨ ਬਾਈ ਲਾਈਟ ਨਹੀਂ ਆਈ ਸਵੇਰੀ, ਕੱਪੜੇ ਨਹੀਂ ਪ੍ਰੈਸ ਕਰਨੇ ਨੇ ਫੜੇ ਆ, ਕੱਪੜੇ ਪ੍ਰੈਸ ਕਰਾ ਕੇ ਲਿਆਵਾਂ। ਉਧਰ ਅਮਨ ਕੰਨੀ ਲਾਈਟ ਆ ਰਹੀ, ਮੇਰੇ ਕੰਨੀ ਇੱਧਰ ਲਾਈਟ ਨਹੀਂ ਆ ਰਹੀ। ਬਾਕੀ ਗੱਡੀ ਵਾਸ਼ ਕਰਨੀ ਦੀ, ਗੱਡੀ ਵੀ ਨਹੀਂ ਚੱਲੀ ਪੜੀ ਆ। ਚਲੋ ਦੇਖੀ ਜਾਊਗੀ। ਉਹਨੂੰ ਕਿਹਾ ਮੈਂ ਕੱਪੜੇ ਪ੍ਰੈਸ ਕਰਵਾ ਕੇ ਕਰਵਾ ਦਿਆਂ ਕਰ ਅੱਜ ਲਿਆ। ਮੈਂ ਕਿਹਾ ਠੀਕ ਆ। ਉਧਰ ਹੀ ਸਾਲੀ ਬਾਲ ਡਰਾਇਰ ਕਰਨੇ ਪੜਾਂਗੇ, ਸਾਰਾ ਕੰਮ ਉਧਰ ਹੀ ਹੋਆ ਅੱਜ। ਚੱਲ ਨਹਾ ਕੇ ਇੱਧਰ ਹੀ ਵਗ ਜਾਊਂਗਾ। ਗੀਜ਼ਰ ਚੱਲ ਰਹੇ ਆਪਣੇ ਦੋਨੋਂ ਨਾ। 6 ਵਜੇ ਤੱਕ ਲਾਈਟ ਆਈ ਤੀ ਸਾਲੀ, 6 ਵਜੇ ਦੇ ਬਾਅਦ ਭੱਜ ਗਈ। ਕੀ ਚੱਕਰ ਹੋਇਆ ਲਾਈਟ ਨੂੰ? ਉਹ ਬਾਈ ਤਿਆਰ ਹੋ ਗਿਆ, ਪਰ ਡਰਾਇਰ ਮਾਰਨ ਜਾ ਰਿਹਾ ਕਿਸੇ ਦੇ ਘਰ, ਡਰਾਇਰ ਨਹੀਂ ਹੈ। ਬਾਕੀ ਬਰਾਤ ਤੇ ਤਿਆਰ ਹੋ ਗਏ। ਦੇਖਿਓ ਦੇਖੀ, ਬਾਕੀ ਖੇੜੇ ਮੱਥਾ ਟੇਕ ਰਹੇ ਬਾਈ। ਦਿਖਾ ਦੋ। ਇੱਧਰ ਗੱਭਰੂ ਵੀ ਤਿਆਰ ਹੋ ਗਏ। ਉਹ ਸਾਰਿਆਂ ਨੇ ਭੈਣ ਦੇ ਕੁੜਤੇ ਪਜਾਮੇ ਗੈਲ ਪਾਣੀ ਦੀ। ਹੈਂ?
मैं दोबारा ਕੱਢ ਕੇ ਬਾਹਰ ਆਇਆ ਜਾ।
ਕਿਉਂ?
ਇੱਕ ਦਿਨ ਰੀਲ ਦੇਖ ਰਹੀ ਥੀ ਮੈਂ, ਪਾਪਾ ਪਾ ਕੇ ਦੇਖਾਂ ਕੁੜਤੇ ਪਜਾਮੇ ਪਾ ਕੇ ਚਲਾ।
ਬਾਕੀ ਬੰਦੇ ਤਿਆਰ ਹੋਏ ਫਿਰ ਰਹੇ ਯਾਰ ਬਾਈ।
क्यों, क्या ले रहा? ड्रायर।
ਡਰਾਇਰ ਮਾਰ ਕੇ ਆਇਆ, ਭੈਣ ਚੋ ਲਾਈਟ ਨਹੀਂ ਹੈ ਘਰਾਂ। ਉਹ ਚਲੋ ਮੁੰਡਿਓ, ਦਾਰੂ ਲੋਡ ਕਰ ਰਹੇ ਮਤਲਬ ਗੱਡੀ में। ਹੈਂ? ਪਰ ਸਾਲੇ ਪੰਜਾਬ ਵਾਲੀ ਕਹਾਂ ਜਾ ਕੇ ਰਹਿਣਾ?
पंजाब वाली तो बग जा हरियाणा में, हरियाणा वाली नहीं आती पंजाब में।
ਪਰ ਇਹ ਤਾਂ ਬਾਰਡਰ ਬੰਦ ਹੋ ਰਿਹਾ ਹੈ ਨਾ।
नहीं।
ਮਿੱਤਰੋ, ਬੰਦੇ ਤਾਂ ਹੋ ਗਏ ਤਿਆਰ। ਇਹਨੂੰ ਡਿੱਗੀ ਮੈਂ ਗੇਰਨਾ ਨਿਆਣਿਆਂ ਨੂੰ।
ਨਿਆਣਿਆਂ ਨੂੰ
ਨਿਆਣਿਆਂ ਨੂੰ ਨਾ ਬਿਠਾਉਂਦੇ।
ਨਿਆਣੇ ਵਿਚਾਰੇ ਗੇਟ ਖੋਲਦੇ ਵੀ ਨਹੀਂ, ਤੂੰ ਕਹਿੰਦਾ ਨਿਆਣੇ ਨੂੰ ਉਠਾਉਂਦੇ।
ਉਹ ਨਿਆਣੇ ਵੀਡੀਓ ਪਾ।
ਰਸਤੇ ਕਰਕੇ ਨਾ ਬਹੁਤ ਜਲਦੀ ਕਰ ਰਹੇ, ਕਿਉਂਕਿ ਬਰਾਤ ਜਾਣੀ ਅੱਜ ਧੌਂਸ ਗੋਮਾ, ਵੈਸੇ ਉਨਕਾ ਪ੍ਰੋਗਰਾਮ ਹੈ ਪੁੰਡਰੀ ਬਾਈ, ਤਾਂ ਕਰਕੇ 10 ਵਜੇ ਹਲੀ ਚੜਾ ਰਹੇ ਆ ਬਾਈ। ਸਾਰੇ ਚੜ ਆ ਗਈ ਗੱਡੀਆਂ ਗੁੱਡੀਆਂ, ਜੈਗੁਆਰ ਕਰੀ ਹੋਈ ਹੈ। ਲਓ ਬਾਈ, ਉਧਰ ਛੋਕਰੇ ਬਸ ਲਾਸਟ ਹੈ ਆਪਣਾ ਤਾਂ। ਇੱਧਰ ਭੈਣ ਚ ਛੋਕਰੇ ਬਾ ਮਨ ਸਮਾ ਗਿਆ ਯਾਰ, 4-5 ਲੱਖ ਰੁਪਇਆ।
थारे भाई भरोसा और किसी पर।
हम पे भरोसा, धोखा खाओगे तुम।
ਭਰੋਸਾ ਦੇ ਕੇ ਪਕਾ ਰਿਹਾ। ਆ ਮੈਨੂੰ ਤਾਂ ਕਹਿ ਗਿਆ, ਕਹਿੰਦਾ ਤੁਹਾਨੂੰ ਤਾਂ ਬੈਗ ਦਿੰਦਾ ਦਿੰਦਾ।
ਓ ਯਾਰ, ਅੱਗੇ ਤੇ ਥਾਰ ਆ ਗਈ, ਕਾਂ ਨਹੀਂ ਕਢਾ ਕੇ ਦੇ, ਅੱਜ ਨਹੀਂ ਨਿਕਲਦਾ ਕਦੇ। ਅੱਛਾ, ਹੋਰ ਆ ਕਦੇ ਕੋਈ।
ਗਲੀ ਮਨ ਕੱਢ ਲੇਗਾ।
ਲਓ ਬਾਈ, ਬਰਾਤ ਚੜ੍ਹਨ ਲੱਗ ਰਹੀ ਆ, ਟਾਈਮ 10:30 ਹੋ ਗਿਆ। ਬਾਕੀ ਗੱਡੀਆਂ ਉਰੇ ਖੜੀਆਂ ਬਾਈ ਸਾਰੀ। ਲਓ ਬਾਈ।
ਬੈਗ ਰਹਿਣ ਦੇ, ਹਮ ਕਿਹੜਾ ਪੈਸੇ ਕੱਢ ਰਹੇ ਤੇ।
ਚਲੋ ਜ਼ਰੂਰੀ ਹੈ ਯਾਰ, ਤੁਹਾਨੂੰ ਪੂੰਜੀ ਸਾਂਭਣੀ ਤਾਂ ਸਭ ਤੋਂ ਵੱਧ ਆ। ਨਿਊ ਤੇਰੇ ਪਾ 2 ਘੰਟੇ ਛੋੜ ਕੇ ਰੱਖਿਆ ਅਗਲੇ ਨੇ ਬੈਗ ਉੱਪਰ ਗੇਰਨਾ ਉਹਨੇ ਕਾਰ ਕੇ ਯਾਰ।
ਵਿਸ਼ਵਾਸ ਆਉ ਵੀ। ਪਤਾ ਵੀ ਸ਼ਰੀਫ ਜੋਕ ਰਹੇ ਸਾਰੇ।
ਹੋਰ?
ਅਮਨ ਤਾਂ ਜਦ ਢਾਲੇ ਕਹਿੰਦਾ।
ਬਾਕੀ ਸਾਰੀ ਗੱਡੀਆਂ ਉਰੇ ਖੜੀ ਬਾਈ।
फुल किसी में मिला है ना?
ਫੁੱਲ तो बस जिस पर लगे उसी पर लगे। पैम्पलेट से भी नहीं होए, ਪਹਿਲਾਂ ਬਰਾਤਾਂ ਮੈਂ ਹੋਏ ਕਰਾਂ ਤੇ।
अभिषेक वर्सेस तनु।
मैं पीछे कर थोड़ी गड्डी, उसके लाग लानी चाहिए आगे। हाँ।
ਅੱਗਾ ਪੁੱਤਾ ਪਿੱਛਾ ਬਾਬਾ ਹੈ।
और?
ਠੀਕ ਹੈ ਜੀ।
ਵਰਨਾ ਲੈ ਆਇਆ ਨੇ।
ਅੱਛਾ, ਅੱਛਾ।
ਉਹਨੇ ਬੜਾ ਜ਼ੋਰ ਲਾਇਆ ਸਾਲਿਆ ਇਤਨੇ ਬਾਈ।
ਪਰ 2 ਘੰਟੇ, 1.5 ਘੰਟਾ ਲੱਗਦਾ ਰਸਤੇ ਚੱਲਦੇ ਹੁੰਦੇ, ਕਹਾਂ ਖੱਜਲ ਖਵਾਰ ਹੋ ਰਹੇ ਭੈਣ ਚੋਦ ਕਾ।
ਨਹੀਂ, ਸਾਨੂੰ ਵੀ ਕੋਈ ਖੱਜਲ ਨਹੀਂ ਹੋ ਰਹੇ ਸੀ।
ਨਹੀਂ, ਉਹ ਗੱਲ ਕਰ ਰਹੇ ਜੇ ਭੈਣ ਚੋਦ, ਕਹਾਂ ਦੇ ਕਹਾਂ।
यो मोड़ ਪਤੇ ਲੇਗਾ। 18 ਫੁੱਟੀ ਹੈ ਸਾਰੀ।
ਅੱਛਾ, ਮੈਂ ਨਹੀਂ ਇੱਧਰ ਨੂੰ ਆਇਆ, ਮੈਂ ਪਹਿਲੀ ਵਾਰੀ ਆ ਰਿਹਾ।
ਮੈਂ ਤਾਂ ਆਇਆ।
ਲਓ ਮਿੱਤਰੋ, ਪਹੁੰਚ ਗਏ ਕੈਥਲ ਖਨੌਰੀ ਰੋਡ, ਪੂੰਡਰੀ। ਪੂੰਡਰੀ ਆ ਬਾਈ ਉਹ?
हाँ जी, पूंडरी है।
ਬਾਕੀ ਯਾਰ ਨਾ ਪਾਰਟੀ ਬਸ ਇੱਕ ਆ ਗਏ।
ऊपर तो बोरा घेरेंगे वे, थोड़ी सी आगे चल।
Okay, okay.
ਤੂੰ ਪਰਲੀ ਸਾਈਡ ਲਾ ਲੈ, ਪਰਲੀ ਸਾਈਡ ਜਾਣਾ ਆਪਾਂ ਨੇ।
ਨਹੀਂ, ਨਹੀਂ, ਮੋੜ ਲੈਂਗੇ ਆਪਾਂ ਯਾਰ, ਖੜ ਜਾ ਯਾਰ 1 ਮਿੰਟ। ਛੋਕਰੇ ਦਾ ਬਾਪ ਆ ਫਿਰ ਵੀ ਯਾਰ।
वो वीडियो कैसे बना रहा है? पुलिस वाला वीडियो बना रहा है एसपी।
पाड़ का बोरा आपकी गाड़ी पे ना लग जाए, और कोई दिक्कत नहीं।
ਬਾਕੀ ਮਿੱਤਰੋ, ਵਾ ਨਾ ਭੁੱਲ ਗਏ ਪਾਰਟੀ ਪੋਪਰ ਸੇ ਹੋਵਾਂ ਜਿਹੜੇ ਮੈਂ ਪਟਾਕੇ ਸੇ ਹੋਵਾਂ। ਉਹ ਸਪਰੇ ਵੀ ਲੈਣੀ, ਬਸ ਸਪਰੇ ਤਾਂ ਕਿਆ ਕਰਨਾ
ਰਹਿਣ ਦੇ, ਟਾਈਮ
ਹੈ ਨਾ, ਉਹ ਤਾਂ ਚਲੇ ਗਏ
ਯਾਰ, ਅੱਜ ਕੱਲ ਗੁੱਸਾ ਕਰਾਂ ਸਪਰੇ ਤੇ।
ਬਾਕੀ ਹਮ ਸਭ ਤੋਂ ਪਹਿਲਾਂ ਆਏ ਹਾਂ, ਬਾਕੀ ਸਾਰੇ ਪਿੱਛੇ ਆ ਬਾਈ। ਹਮ ਗੂਗਲ ਮੈਪ ਕੇ ਸਹਾਰੇ ਆਏ ਹਾਂ। ਡਰ ਵੀ ਲੱਗ ਰਿਹਾ ਥਾ ਕਦੀ ਪੁਲ ਤੇ ਤਲਾ ਜਹਾਂ ਭੈਣ ਚੋ ਨਹਿਰ ਮਾ ਛਾਲ ਮਾਰ ਜਾ ਗੱਡੀ। ਔਰ ਯਾਰ ਅੱਜ ਕੱਲ੍ਹ ਇਤਬਾਰ ਆ ਕੋਈ ਭੈਣ ਚੋਦ ਕਾ? ਗੂਗਲ ਮੈਪ ਕਾ ਇਤਬਾਰ ਨਹੀਂ ਕਰਨਾ ਚਾਹੀਦਾ ਬਾਈ। ਚਲੋ। ਲੋ ਮਿੱਤਰੋ, ਹਾਂ ਮੈਂ ਤਾਂ ਪਹੁੰਚ ਗਿਆ ਉਹ ਪੈਲਸ ਆ, ਬਟ ਨਾ ਮਾਰੀ ਦੂਲੇ ਵਾਲੀ ਗੱਡੀ ਨਹੀਂ ਆਈ, ਮਾਰੇ ਤਿੰਨੋਂ ਗੱਡੀਆਂ ਤੋਂ ਆਈ ਚੂਕ ਦੀ। ਭੈਣ ਚੋ 150 ਵਾਲੇ ਆਏ ਗੱਡੀਆਂ। ਆ ਵੀ ਮੁੰਡਿਓ। ਹੈ ਓਏ, ਉਸ ਰੋਡ ਪਾ ਕਾ 100 ਕੀ ਸਪੀਡ ਬਹੁਤ ਘੱਟ ਲਗਾ। ਮन्ने 170 ਵੀ ਚੜਾ ਕਾ ਦੇਖੀ ਗੱਡੀ। ਕਾਲਾ ਕਰਾ ਖਿੱਚ ਪੂਰੀ, ਖਿੱਚ ਪੂਰੀ।
100 ਦੇ ਉੱਪਰ ਚਲਾ ਸਕਾਂ।
ਜਿੰਨੇ ਮਰਜ਼ੀ ਚਲਾਓ, ਜਾਂ ਮਰਜ਼ੀ।
ਉਸ ਰੋਡ ਪਾ, ਉਸ ਰੋਡ ਪਾ 100 ਦੇ ਚਲਾਉਂਦੇ ਹੀ ਨਹੀਂ।
ਕਾਲੇ ਨੂੰ ਪੁੱਛ, 170, 180 ਦਾ। ਓਏ ਨਹੀਂ। ਲੋ ਬਾਈ, ਬਾਈ ਗੱਡੀ। ਖੁਸ਼ ਹੋ ਰਿਹਾ ਛੋਕਰਾ।
ਉਹ ਉਸ ਤੋਂ ਜ਼ਿਆਦਾ ਨਾ ਅਮਨ ਖੁਸ਼ ਹੋ ਰਿਹਾ। ਗੱਡੀ ਮੈਂ ਬਿਠਾ ਦਿਆ।
ਓਏ, ਉਹ ਲੈ ਵੀ, ਉਹ ਵੀ ਲੈ ਲੈਣੇ ਆ।
ਵਾਲੀ ਮੈਂ ਸਾਂਭ ਆਪਣਾ।
ਲੋ ਬਾਈ, ਉਹ ਮਾਰੀ ਟੀਮ ਪਹਿਲਾਂ ਪਹੁੰਚ ਗਈ ਤੀ ਕਿਆ? ਕਿੱਧਰ ਲਾਣੀ ਗੱਡੀ?
ਲਾ ਦੇ ਉਰੇ ਲਾ, ਗੱਬਾ ਫਸਾਈ ਤੇ ਯਾਰ।
ਉਹ ਸਵਿਫਟ ਕੇ ਅੱਗੇ ਲਾ ਦੇ।
ਹੋਰ ਕਿਆ?
ਜਾਂ ਉਰੇ ਲਾ ਦੇ ਪਹਿਲੇ ਨੰਬਰ ਬਾਈ। ਇਤਨੀ ਪਿੱਛਾ ਨਾ ਲੈ ਜਾਈਏ ਭੈਣ ਚੋ।
ਇੱਕ ਉਰੇ ਲਾ ਸਵਿਫਟ ਕੇ।
ਹੈਂ?
ਸਵਿਫਟ ਕੇ ਅੱਗੇ ਲਾ ਦੇ।
ਓ ਨਹੀਂ ਓਏ।
ਸਾਈਡ ਦੱਬ ਗਾ, ਹੋਰ ਕਿਆ?
ਇਹ ਦੇਖੋ ਬਾਈ। ਆ ਜਾਓ ਵੀਰੇ, ਆ ਜਾਓ, ਆ ਜਾਓ। ਬਾਅਦ ਵਿੱਚ ਬਣਾ ਜਾਂਗੇ ਵੀਡੀਓ, ਠੀਕ ਆ?
ਬਣਾ ਦੇਂਗੇ।
ਹੈਂ?
ਬਣਾ ਦੇਂਗੇ।
ਸਾਰੇ ਫਿਰ ਜਾਂਗੇ। ਹੈਂ?
ਫਿਰ ਬਣਾਵਾਂਗੇ।
ਫਿਰ ਬਣਾਵਾਂਗੇ ਵੀਡੀਓ, ਫਿਰ ਬਣਾਂਗੇ।
ਪਹਿਲਾਂ ਖਾ ਪੀ ਕੇ ਆਵਾਂ, ਸਵੇਰ ਕੇ ਚੱਲ ਰਹੇ।
ਕਾਗਜ਼ ਤੇ ਬਿਆਨੇ ਤੇ ਬਣੇਗਾ।
ਚਲਾਂ ਬਾਈ। ਓਏ ਤਾਕੀ ਦੇ ਕਰ ਗਏ ਲੱਗੇ ਕਿ ਨਾ। ਓਏ ਪਟਾਕੇ ਚਲਾ ਦੋ ਓਏ, ਪਤਾ ਲੱਗ ਜਾ।
ਉਹ ਅਮਨ ਪਾਸੇ ਨਾ ਚਲਵਾਵਾ।
ਬੰਦੇ ਸਾਰੇ ਆ ਗਏ ਬਾਈ। ਉਹ ਕਿੰਨੇ ਯੰਗ ਮੁੰਡੇ ਆਪਣੇ, ਹੈ ਨਾ?
ਉਹ ਦੇਖ।
ਹੋਰ?
ਉਹ ਚਲਾਉਂਦੇ ਨੂੰ ਦੇਖ ਟੇਢਾ।
ਹਾਂ, ਹਾਂ।
ਬੁੜੇ ਨਹੀਂ ਹੋਏ।
ਹੈਂ?
ਮੇਰੇ ਤਾਂ ਬੁੜੇ ਬੁੜੇ ਨਹੀਂ ਹੋਏ।
ਹਾਂ, ਥਾਰਾ ਬੁੜਾ ਜ਼ਿਆਦਾ ਜਵਾਨ ਆ।
ਸੇਕੂ ਜ਼ਿਆਦਾ ਅਮਨ ਨੂੰ ਸ਼ੌਕ ਚੋ ਆ ਵਿਆਹ।
ਹੋਰ ਉਹ ਪੁੱਠਾ ਚਲਾਵਾਗਾ, ਦੇਖੇ ਪੁੱਠਾ ਚਲਾਵਾਗਾ ਉਹ। ਕਰਾਗਾ ਯਾਰ ਉਹ। ਅਮਨ ਕਰਾਗਾ ਕੁਛ ਨਾ। ਉਹ ਦੇਖ ਯਾਰ, ਤੇਰੇ ਨੇ ਤਾਰਾਂ ਹੈ ਨਹੀਂ, ਨਹੀਂ ਲਾ ਰਹੇ ਤੇ। ਇੱਕ ਸਾਈਡ ਲਾਈ ਬਸ, ਆਰਾਮ ਤੇ ਚੱਲਦੀ ਅੱਧਾ ਘੰਟਾ। ਉਹ ਚੱਲ ਗਿਆ। ਆਹਾ ਹਾ, ਦਿਨ ਮੈਂ ਕੁਝ ਦਿਖ ਤਾਂ ਰਿਹਾ ਨਹੀਂ। ਉਹ ਤੇਰੀ ਭੈਣ ਨੂੰ।
ਇੱਕ ਗੱਲ ਕੌਣ ਤੈਨੂੰ ਪੁੱਛੇ।
ਵਧਾਈਆਂ ਸੇਕੂ ਤੈਨੂੰ ਵੀਰ। ਕੈਸੀ ਫੀਲਿੰਗ ਆ ਰਹੀ ਆ? ਨਰਵਸ? ਬਹੁਤ ਜ਼ਿਆਦਾ। ਕੁਝ ਨਹੀਂ ਹੁੰਦਾ ਹੈ, ਪੰਡਤ ਆਪੋ ਦੱਸਦੇ ਆ, ਟਾਪ ਭਰਨ ਕਰਨੀ ਤੋਂ। हाँ, तो जाना, बरात आई है धोस पूरा। ਇੱਕ ਮੇਰੀ ਮਾਸੀ ਆ, ਮੈਂ ਕਿਹਾ 10 ਮਿੰਟ ਜਾ ਆਵਾਂ ਯਾਰ, ਉਹ ਤਾਂ ਜਾਇਆ ਨਹੀਂ ਜਾਂਦਾ ਹੈ, ਬਹਾਨੇ ਸਿਰ ਨਿਕਲਿਆ ਜਾ ਆ, ਕਿਉਂਕਿ ਇਹਨਾਂ ਦਾ ਪੈਲਸਾਂ ਮਾ ਵਿਆਹ ਕਰਨ ਲੱਗੇ ਅੱਜ ਕੱਲ੍ਹ ਬਾਈ। ਗੋਮਾ ਹੁੰਦਾ ਤਾਂ ਗੋਮਾ ਹੀ ਮਿਲ ਜਾਂਦੀ। ਬੰਦੇ ਨੂੰ ਹੁੱਕੇ ਕਾ ਬੜਾ ਚਾਅ ਹੋਇਆ। ਉਹ ਸਾਲੇ ਇਤਨਾ ਮੇਰੇ ਦੇਖ, ਉਰਾ ਆਇਆ ਤਾਂ ਹੈ ਉਰਾ।
ਓਏ, ਉਹੀ ਨਹੀਂ ਖੋਲਣ ਦੇ ਰਿਹਾ ਰਜੇਸ਼।
ਤੈਨੂੰ ਗਧੀ ਗਾਣ ਪਿੱਛਾ ਛੋੜ ਕੇ ਬੱਗੇ।
ਯੋ ਨਹੀਂ ਖੋਲਣ ਦੇ ਰਿਹਾ, ਯੋ ਤਾਂ ਆਇਓ।
ਆ ਜਾਓ ਵੀਰੇ, ਆ ਜਾਓ।
ਆ ਗਏ ਜੀ, ਆ ਗਏ। ਓਏ, ਯੋ ਰਜੇਸ਼ ਨਹੀਂ ਖੋਲਣ ਦੇ ਰਿਹਾ।
16 ਗੇੜੇ ਲਾ ਗਏ ਮਾਰੇ ਬੰਦੇ ਕੀ ਦਾਰੂ ਨਹੀਂ ਪੂਰੀ ਹੋ ਰਹੀ। कैसे करो रहा काले?
ਪੂਰੀ ਨਹੀਂ ਹੁੰਦੀ, ਕਿਆ ਕਰਾਂ? ਟੈਂਡਰ ਕਾਲੇ ਨੂੰ ਦੇ ਦਿਆ।
ਟੈਂਡਰ ਮੇਰੇ ਪਾ ਹੈਗਾ ਨਾ।
ਭੈਣ ਚੋ।
ਲਾਗਤ ਬਹੁਤ ਹੈ ਮੇਰੇ ਪਾ।
ਭੈਣ ਚੋ ਪੇਟੀ ਤੋਂ ਕਾਲਾ ਹੀ ਪੀ ਜਾਂਦਾ ਹੋਣਾ।
ਜਿਤਨੀ ਸੇਕੂ ਲਿਆ ਦੇ, ਉਤਨੀ ਤਾਂ ਮੁੱਕ ਵੀ ਗਈ।
लेना हो कुछ, देख ले यार।
हैं?
लेना हो भाई कुछ?
ना, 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 मैं नहीं लेना जी कुछ। ना, ना, हम तो सूफी बंदे, बहुत भगत बंदे हम।
लगते हैं तो कहना फिर चलो तो बाहर ठीक है थारी, तो देख लियो।
नहीं। क्या प्रोग्राम है?
यार सेखू का यार दोस्त आयो।
क्या प्रोग्राम है?
प्रोग्राम तो यार मन तो ब्याह लग रहा है, बाकी तो देख।
नहीं, फेरियां का उसका पूछ रहा, जयमाला का।
तैयारी है।
तैयारी है।
हाँ।
जयमाला पे नहीं बैठे?
जयमाला पे बाद में बैठे हैं।
का तन्नू पता ही नहीं भाई, तो मासड़ आ जाओ उरे का।
यार मन्नू अगले ने बुलाया, बुलाया बड़ी मुश्किल ते आज। मन्नू तो बुला नहीं रहे थे यार। एक बात आ, जो सेखू का यार दोस्त आ, फायदा क्या ब्याह में आएगा जे एक कपड़े ना पटे।
पाड़ो यार, हम तो कह रहे हैं।
चल अच्छा ठीक है, सेखू के पाड़ दे पहले, फिर मेरे पाड़ दी, खुली छूट।
यार, यार दोस्त तो सेखू के पाड़ां।
हाँ, सेखू से शुरुआत करो, हैं?
हाँ, सेखू से शुरुआत कर, फिर खुशू के, फिर मेरे, म्हारे इकट्ठे ही चल।
मेरे तो बहुत लेट आ। कपड़े पाड़ने आ।
यो कह रहा भी जिसे
कपड़े पाड़ने हैं, फिर तो बहुत लेट आ।
नहीं, पर बात यो हुई आ भी पहले सेखू से शुरुआत होगी।
सेखू से शुरुआत तो यार कर नहीं सकते।
मैं चल सेखू के पाड़ दी रही मेरे।
बाई तो पुराने मॉडल का बंदा, तन्ने पोज नहीं बनवाए थे, म्हारा बंदा नवां। हाँ, इसके पोज जरूरी है। हाँ। किधर नू आवांगे?
ਇੱਧਰ ਆ ਜਾ ਸੇਖੂ, ਇੱਧਰ ਨੂੰ ਆ ਯਾਰ। ਤੂੰ ਇੱਧਰ ਆ ਜਾ।
ਬਾਹਰ ਨੂੰ ਆ ਜਾਓ।
ਓ ਇੱਕ ਮਿੰਟ। ਲਓ ਬਾਈ, ਪੋਜ ਪੋਜ ਹੋ ਗਏ, ਬਸ ਫੇਰਿਆਂ ਵਾ ਕੰਮ ਆ। ਛੋਕਰੇ ਗੈਲ ਰਹਿਣਾ ਥਾਨੇ। ਲਓ ਮਿੱਤਰੋ, ਟਾਈਮ ਹੋ ਗਿਆ ਕਾਫੀ ਬਾਈ, 4, 4:30 ਹੋ ਗਏ। ਮਨ ਨਾ ਇੱਕ ਹੋਰ ਵਿਆਹ ਮਾ ਅਟੈਂਡ ਕਰਨਾ ਬਾਈ, ਹਮ ਜਾਣਾ ਸਨੇਟਾ, ਰਾਤ ਕਾ ਵਿਆਹ ਆ ਬਾਈ। ਇਹ ਹਮ ਸੋਚ ਰਹੇ ਜਲਦੀ ਨਿਕਲਣਾ ਥੋੜੇ ਜਿਹੇ, ਬੰਦੇ ਮਾਰੇ ਆ ਨਹੀਂ ਰਹੇ ਟੀਮ।
5 ਮਿੰਟ ਹੋਰ ਦੇਖਣਾ, ਆ ਗਏ ਆ ਗਏ, ਨਹੀਂ ਆਪਾਂ ਨੇ ਦੋਵਾਂ ਨੇ ਹੀ ਨਿਕਲ ਜਾਣਾ।
ਆ ਗਈ, ਆ ਗਈ, ਆ ਗਈ, ਟੀਮ ਆ ਗਈ। ਡਿੱਗੀ ਮੈਂ ਕਿਸ ਤਰ੍ਹਾਂ ਗੇਰੂੰ? ਖੋਲ ਦੇ ਪਿੱਛੇ ਤੇ, ਖੋਲ, ਖੁੱਲ ਜਾ।
ਹਾਂਜੀ।
वो किस किस के न्याणे ले बबलू इकट्ठे करके था?
एक पूरी गया।
अच्छा।
एक और गया पीछे। पीछे, पीछे, पीछे।
वो किसी ने उल्टी तो नहीं आंदी?
ना, ना, किसी ਨੂੰ नहीं आती है उल्टी हवा किसी ਨੂੰ।
मुझे साले मैं पर ही तार का छोड़ दूंगा, रास्ते में ही छोड़ दूंगा, जे किसी ने उल्टी हवा।
आजा।
कि मित्रों, रोड जमी बिल्कुल पैलेस के पास था, नारनौल वाला 152, 152D। मैं हरियाणवी बोल रहा।
हैं?
हरियाणा में ही तो है ਆਪਾਂ।
ओके। बस ना, ना, उन्होंने नहीं देना पड़ेगा यार, चल दे दे, कोई नहीं।
लो तो देख, क्या वो चक्कू ले।
कि भाई म्हारी दोनों गड्डियां आ गई, गौरव वाली में भी बंदे पूरे हैं, पीछे तक भर रहे। बाकी अपने, बाकी इसकी लिमिट आ गई रोड की 100। टैक्स आ गया। ਚੱਕ ਦੇ ਇਨਕਾ, ਮਾਰ ਦੇ ਸਨਰੂਫਾਂ ਨੂੰ ਫਾਇਰ ਕੱਢ ਦੇ।
ਚੱਕ।
ਠਾ ਠਾ। ਬਾਜ ਮਾਨੋ ਆਪ ਕਰਨੀ ਪੜ ਰਹੀ ਬਾਈ। ਭੈਣ ਚੋ ਅਸਲੇ ਤਕੜੇ ਰੱਖ ਰਗੇ ਬਾਈ।
ਖੰਗਣ ਦੇ ਕਿਸੇ ਨੂੰ ਪੈਸੇ ਮੰਗਣ ਦੇ ਟੂਲ ਪਾ ਅੱਜ।
हाँ।
इसकी तो ਲੋੜ ਨਹੀਂ, यो दिखा, यो दिखा।
ਅੱਜ ਤਾਂ ਫ੍ਰੀ ਹੋ ਚੱਲ। ਪੂਰਾ ਨਾ ਦਿਖਾਏ, ਰਹਿਣ ਦੇ, ਡਰ ਜਾਂਗੇ ਨੇ।
पर्चा पुर्चा पड़ जाएगा।
और ਤੁਹਾਨੂੰ ਆ ਗਿਆ ਗੁੱਸਾ, ਉਸ ਬੱਚੇ का ਰਾਫਲ ਫਾਇਰ ਲਗਾਗਾ ਜਿਹੜੇ ਬੱਚੇ ਨੇ ਉਲਟੀ ਕਰੀ ਆ। ਪਿੱਛੇ ਬੱਚੇ ਦਿਖਾ ਦੇ ਕਿੰਨੇ ਆ। ਹੈਂ?
सो रहे हैं इतने तो।
ਸੋ ਰਹੇ ਆ। ਓਏ ਓਏ, ਗੱਡੀ ਮੈਂ ਕਿਸ ਤਰ੍ਹਾਂ ਸੋ ਰਹੇ ਆ? ਠਾੜ। ਇੱਧਰ ਵੀ ਕੱਢ ਦੋ ਫਾਇਰ।
ਕੱਢ ਦੇ, ਕੱਢ ਦੇ।
ਹੈਂ?
ਨਾ, ਨਾ, ਰਹਿਣ ਦੇ, ਰਹਿਣ ਦੇ।
ਤੋੜ ਦੇ ਸਾਨੂੰ। ਨਵੀਂ ਕਾ ਪਾ ਲੈਂਗੇ ਜਿਹੜੀ ਅੱਜ ਮਿਲੀ ਆ।
हाँ।
ਹੈਂ?
वो देखे है कि ना? ठीक है, मार।
ਗੁੰਡਾ ਟੱਚ। ਠਾ! ਭੈਣ ਚੋ ਸੁਸਾਈਡ ਕਰ ਰਿਹਾ ਬਾਈ, ਐਂਟਮਾਨ ਕਾ। ਹੈਂ? ਭੈਣ ਚੋ ਉਹ ਰੋਬ तो बड़ा यार।
थोड़ा सा कहीं, थोड़ा साइज बड़ा हो ना इसका।
साइज छोटा।
हाँ।
यो ਨਾ ਵੀਰੇ ਰਸ਼ੀਅਨ ਮੇਡ ਆ। ਸਾਈਜ਼ ਨਾ इसकी ਕੰਪੇਅਰ ਕਰ। इसका तो ਜਗਾਨਾ ਆਇਓ, ਜਿਹੜਾ ਜਗਾਨਾ। ਸਿੱਧੂ ਮੂਸੇਵਾਲੇ ਦਾ ਗਾਣਾ ਸੁਣਿਆ? ਜਗਾਨਾ, ਉਹ ਜਗਾਨਾ ਆਇਓ। ਇਹ ਬੱਚਿਆਂ ਦਾ ਜਗਾਨਾ ਬਾਈ। ਓਏ ਗਾਨਾ। ਉਹ ਫਾਇਰ ਫੂਰ ਕਿੱਧਰ ਦੇ ਬਣਾ ਜਮਾ?
नीचे दे पड़ा, लेवर दे कड्ढांगे, नीचे दे गोलियां पड़ेंगी।
वो नहीं,
हाँ, नीचे, नीचे है खोलने को। ओ ओ साले, रील तो इस गैल बना गया असली।
ਭੈਣ ਦੀ ਆ ਗਿਆ। ਓਹੋ, ਦੁਬਾਰਾ ਬਣਾ ਯਾਰ, ਦੁਬਾਰਾ ਬਣਾ। ਉਹ ਕਿੰਨਾ ਟਰੱਕ ਕਿੰਨੇ ਵੀ ਦਾ ਭਰ ਰੱਖਿਆ ਯਾਰ, ਦੇਖੇ। ਬਾਕੀ ਰੋਡਾਂ 'ਤੇ ਕੰਮ ਚੱਲ ਰਹੇ ਹਲੀ ਬਾਈ। ਇਹ ਸਾਰਾ ਰੋਡ ਬਣ ਗਿਆ ਤਾ ਬਾਈ, 2 ਸਾਲ ਹੋ ਗਏ ਤੇ ਚੱਲੇ ਨੂੰ। ਫਿਰ ਇਨਕੇ ਮਨ ਮਾ ਆਇਆ ਵੀ ਸਰਕਾਰ ਵਾ ਤੇ ਪੈਸੇ ਕਿਸ ਤਰ੍ਹਾਂ ਲਏ। ਸਾਲਿਆਂ ਨੇ ਕੱਟ ਬੰਦ ਕਰ ਦਿੱਤੇ, ਪੁਲੀਆਂ ਲਾਣ ਲੱਗੇ ਸਾਰਿਆਂ ਬਾ ਦੇਖ।
ਉਹ ਜਾਣ ਕੇ ਕਰਾਂ, ਠੇਕੇਦਾਰ ਨੂੰ ਪੁੱਛਾਂ ਤੂੰ ਕਿਆ ਕਰਾਂਗਾ ਇਸ ਤੋਂ ਬਾਅਦ।
ਹਾਂ।
ਉਹ ਕੰਮ ਹੋਇਆ ਵਾ।
ਵਿਹਲੇ ਹੋ ਗਏ ਨੇ। ਲੋ ਮਿੱਤਰੋ, ਅੱਜ ਨਾ ਨਵਾਂ ਰਸਤਾ ਟਰਾਈ ਕਰਨ ਜਾ ਰਹੇ ਆ। ਰਸਤਾ
ਗੱਡੀਆਂ ਖੜੀਆਂ ਜਾਣ ਦੇ ਸਾਲੇ।
ਜਾ ਰਹੀਆਂ। ਓਏ ਕੱਟ ਕਹਾਂ ਆ?
ਚੱਲ ਚੱਲ, ਆਵੇਗਾ ਵੀ ਕਹੀਂ ਉਰੇ ਤਾਰਾ ਕਦੋਂ।
ਇਹ ਦੇਖੋ, ਨਵਾਂ ਰੋਡ ਬਣ ਰਿਹਾ।
ਸਪੈਸ਼ਲ ਬਣਾਇਆ।
ਸਪੈਸ਼ਲ म्हारे ਵਾਸਤੇ ਬਣਾਇਆ ਕਿਆ?
ਫਾਟਕ ਸਾ ਨਹੀਂ ਲਾ ਰਖਿਆ, ਵਾ ਲਾ ਰਖੀ ਯਾਰ।
चल देख के आवां।
यो भी भरी जा रहा।
मन लग जाना जेह्ड़े जाने।
चल देख ले, ट्राई कर, ट्राई कर।
कह रहे भी।
ਕਦੀ ਕਦੀ ਆਫ ਰੋਡਿੰਗ ਕੇ ਜ਼ਿਆਦਾ ਹੋਏ ਦੀਵਾਨੇ ਆ।
ਕਰਦਾ ਦੇਖ।
ਤਕੜੇ ਬਈ ਲੈਜੈਂਡਾਂ ਨੇ।
ਕੱਢਾ ਆਪਣੇ ਕੋਲ ਤਾਂ 4x4 ਆ ਸਾਲੇ, ਗੌਰਵ ਤੋਂ ਗਾਲਾਂ ਕੱਢੇਗਾ ਪਿੱਛੇ ਦੇਖੀ।
ਕਹਦੇ ਆ ਜਾਓ, ਦਮ ਰੱਖਿਓ, ਹੌਸਲਾ ਰੱਖ ਕੇ ਚੱਲਣਾ ਪੜਾ ਕਹਦੇ ਉਰੇ ਨੂੰ।
ਪੰਜ ਛੇ ਬੰਦੇ हैं ਗੱਡੀ ਮਾ उसमें भी।
धक्का तो लाओ देंगे। ਦੇਖੋ, ਫੁੱਲ ਆਫ ਰੋਡਿੰਗ। ਭੈਣ ਚੋ ਗਾਰਾ ਪਤਾ ਨਹੀਂ ਕਿਹੜਾ ਕਰ ਗਿਆ। ਕੁਮਾਰੇ ਸਵਾਗਤ ਮਾ ਕਰ ਗਿਆ ਵੀ ਵਾ ਉਹ ਮਿੱਟੀ ਨਾ ਉਡਾ ਹੈ। ਭੈਣ ਚੋ ਇਹ ਤਾਂ ਕੁੱਤ ਕਲੇਸ਼ ਆ ਯਾਰ, ਉਹ ਕੋਈ ਸਵਾਦ ਨਹੀਂ ਹੈ।
ਉਹ ਆ ਗੱਡੀ तो ਫਟ ਗਈ। ਖੜਨਾ ਤਾਂ ਨਹੀਂ ਪੜਿਆ ਕਹੀਂ।
ਬਸ ਇਹ ਹੈ ਬਾਈ।
ਨਹੀਂ।
ਖੜਨਾ ਨਹੀਂ ਪੜਾ ਕਹੀਂ। ਮਨ ਯੋ ਡਰ ਹੋ ਰਿਹਾ ਥਾ, ਕਹੀਂ ਜੇ ਗੱਡੀ ਖੜ ਗਈ, ਭੈਣ ਚੋ ਕੁੜਤੇ ਜਾਮੇ ਚਿੱਟੇ ਠੋਕਰ ਗਏ, ਧੱਕਾ ਕਿਹੜਾ ਲਾਣ ਜਾਏਗਾ।
ਬਾਕੀ ਤੇ ਨਿਆਣੇ ਹੋਣੇ।
ਸਿਆਣੇ ਬੰਦੇ ਨੇ ਸਾਰੇ ਵਾ ਕਰ ਗਿਆ ਤਾਂ ਕੁੜਤੇ ਜਾਮੇ।
ਆਪਣੇ ਬਾ।
ਹੈਂ? ਹਾਂ, ਬਬਲੂ ਹੈ ਨਾ, ਬਬਲੂ ਤਾਂ ਹੈ ਨਾ।
ਲਾ ਧੱਕ ਦਿੰਦਾ ਗੱਡੀ।
ਹਾਂ, ਜੋ ਜ਼ੋਰ ਹੈ ਭਾਈ ਬਬਲੂ।
ਯਾਰ, ਬਾਸਮਾ ਟੱਕਰ।
ਭੈਣ ਚੋ ਪਤਾ ਨਹੀਂ ਕਹਾਂ ਗਏ ਤੇ ਬਾਸਮਾ, ਬਾਸਮਾ।
ਹੈਂ?
ਆ ਗਿਆ ਵੈਸੇ।
ਆ ਗਿਆ ਹੁਣ।
ਕਹਾਂ ਆ ਗਿਆ?
ਘੱਗਰ ਦਾ ਪੁਲ ਟੱਪ ਜਾਂਗੇ ਬੜੀ ਬਾਸਮਾ।
ਕਹਾਂ ਘੱਗਰ?
ਉਹ ਅੱਗਾ ਪੁਲ ਘੱਗਰ ਹੋਗਾ।
अच्छा, वो घग्गर है ना। चलो।
ये तो शुक्र। ਰਾਇਗੜ੍ਹ ਪਹੁੰਚੇ ਹੀ ਵੀ ਹੈ।
क्या पता कहाँ है।
ਆ ਗਿਆ।
ਤੇ ਪੜਾਉਣਾ। लो भाई, शुगल मेला कर रहे, हमारी एक गड्डी रुल गई यार। ये उसका देखांगे, आओ, भैन चो ਗੱਡੀ का क्या हाल हो गया ओए।
ਹੋਰ ਘੁਮਾ ਲੈ ਗੋਲ, ਓ ਤਾਮ ਨਾ ਉਤਰੋ।
ਭੈਣ ਚੋ ਕਿ ਪਿੱਛੇ ਦੇ ਨਿਆਣਿਆਂ ਨੇ ਗੱਡੀ ਕਿੱਥੋਂ ਉਠਾ ਦੀ ਓਏ? ਉਹ ਗੋਲ ਘੁਮਾਣੇ ਕਾ ਨਹੀਂ ਬਾਈ, ਰਸਤਾ ਬਹੁਤ ਖਰਾਬ ਆ। ਉਰੇ ਨਾ ਆਓ, ਜੇ ਕੋਈ ਕਹਿ ਵੀ ਰਿਹਾ ਨਾ ਬਾਸਮੇ ਵਾਲੇ ਰਸਤੇ ਨੂੰ ਵਗ ਜਾਓ, ਮੇਰੇ ਹਿਸਾਬ ਤੇ ਆ ਕੇ ਫਾਇਦਾ ਨਹੀਂ। ਫਾਇਦਾ ਹੈ ਤੇਰੇ ਹਿਸਾਬ ਤੇ?
ਲੈ, ਅੱਗੇ ਉਹ ਬੰਦੋ ਪੜਿਆ ਇੱਕ ਹਿਸਾਬ ਤੇ।
ਭੈਣ ਚੋ ਕਿਆ ਸੌਦਾ ਆ ਗਿਆ। ਇੱਥੇ ਤਾਂ ਨਹੀਂ ਘਰਾਂ ਠੀਕ ਆ ਬੁੱਗਿਆ ਆਪਣਾ। ਦੂਸਰੀ ਗੱਡੀ ਵੀ ਆ ਗਈ।
जाम, 1 मिनट का जाम नहीं है ना, रुकना पड़ेगा कहीं।
कैसा है सफर?
बस फिर बताऊंगे।
चला।
तन्ने ज्यादा लपेट रखी आ, तन्ने ज्यादा लपेट रखी। चल, टायर बाहर अंदर ही तां करके।
ਐਸੇ ਰਸਤੇ ਨੂੰ ਆਏ ਪਹਿਲਾਂ ਬਾਈ, ਗੱਡੀ ਧਵਾਣੀ ਪੜ ਰਹੀ ਹੈ। ਮੇਰੀ ਵੀ ਧਵਾਓ ਕਹਦੇ। ਮੋੜ, ਮੋੜ। ਉਰੀ ਲਾ ਦੇ ਕਹਦੇ ਬਸ ਇੱਕੋ ਜਗ੍ਹਾ। ਉਹ ਇੱਕੋ ਬਾ ਹੋ ਜਾਏਗੀ, ਜਾਂ ਤੇ ਚੜਾ ਦੇ। ਉਹ ਇਸਕੇ ਟਾਇਰ ਬਾਹਰ ਦੇ ਨਾ ਕਰ ਦੇ। ਓ ਐਕਟਰ, ਕਰ ਅੱਗਾ ਕਰ, ਅੱਗਾ ਕਰ, ਕਰ ਦੇ, ਦੋਨੋਂ ਚੜ੍ਹ ਜਾਏਂਗੇ ਯਾਰ। ਉਹ ਦੇਖਿਓ ਓਏ। डर लगा है ना ते। रोड ठीक था, हम भी टेस्ट तो करा, मैंने कोई बात नहीं करया, हम केड़ा आए थे।
ये भी नहीं ठीक है यार।
ਪਰਾਂ ਰੱਖੀਏ। ਚੱਲ।
ਪਰਾਂ ਕਿਉਂ ਰੱਖੀਏ ਗੁਰੂ?
ਕੋਈ ਜਾਣ ਦੇ, ਤੂੰ ਪਰਾਂ ਰੱਖ।
ਠੀਕ ਹੈ ਜੀ।
ਜਾਣ ਦੇ, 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 ਬਸ।
ਬਸ।
ਨਿਆਣੇ ਨੂੰ, ਨਿਆਣੇ ਨੂੰ।
ਉਹ ਦੋਨੋਂ ਗੱਡੀਆਂ ਲੱਗ ਜਾਓ, 8-10 ਬੰਦੇ। ਮਨ ਵਿਆਹ ਮੈਂ ਜਾਣਾ, ਮਾਰੇ ਕੱਪੜੇ ਪਾਏ ਹੋਏ, ਜਲਦੀ ਕਰ। ਛੋੜ ਇਹਨੂੰ, ਫੋਨ ਨੂੰ ਬੰਦ ਕਰ।
एक सेकंड, एक सेकंड।
ओ भाई, ਗੱਡੀਆਂ ਧੋ ਗਈ। ਉਹ ਦੇ ਦੇ ਪੈਸੇ ਯਾਰ ਬਬਲੂ, ਫਿਰ ਦੇ ਦੇ ਘਰਾਂ ਦੇ।
ਵਿਆਹ ਥੋੜੀ ਪੈਸੇ ਚਾਹੀਦੇ।
ਕਿੰਨੇ ਪੈਸੇ? ਕਿੰਨੇ ਪੈਸੇ? हाँ, 200, ਚਾਰ ਹੈ, 400 रुपया कह रहा, ज्यादा नहीं है, 400 रुपया बबलू।
500 का नोट दे दो, 100 मोड़ दे दो।
ਹੋਰ ਉਹ ਬਾਹਰੋਂ ਖੜਾ ਲਈ ਗੱਡੀ, ਲੈ ਜੀ ਤਾਂ ਹੀ। ਨਾ ਨਾ ਯਾਰ, ਉੱਪਰ ਕੱਢਣੀ ਬੜੀ ਔਖੀ ਆ, ਉਹ ਤੰਦੂਰ ਲਾਵਾਂਗੇ ਮੈਂ। ਮੈਂ ਪੈਸੇ ਦੇ ਰਿਹਾ 200। ਲੈ, ਮੈਂ ਦੇ ਰਿਹਾ ਪੈਸੇ। ਲੋ ਬਾਈ, ਧੋ ਸਮੀਰ ਕਾ ਨਾ ਵਧੀਆ ਬਣ ਗਈ ਗੱਡੀ। ਲਾ ਲੈਣਾ, क्या हो गया है?
हाँ, हिम्मत सी हो गई अंदर।
अच्छा, अच्छा, चलो। शीशा ना तारियो यार, दाग हो जाएंगे।
शीशा ही तार दिए मेरे, दाग पड़ गए।
भाई मुंडे ठीक आ? उल्टी अल्टी किसी ਨੂੰ, पेशाब टट्टी?
ਨਾ, ਨਾ।
ਠੀਕ ਆ, ਚਲੋ। ਅੰਦਰੋਂ ਬੈਠੇ ਰਹੇ ਨਿਆਣੇ ਬਾਈ, ਜਦ ਤੱਕ ਵਾਹ ਨਹੀਂ ਹੋਇਆ। ਬਸ ਕਰ ਲੈ ਬੰਦ।
तो पैसे दे गए मम्मी।
ਦੇ ਆਇਆ?
ਨਾ ਨਾ, ਬਾਅਦ ਕਿਸ ਗੱਲ ਕਰਾਵਾਂਗੇ? ਸੋਨੂੰ ਵੀ ਕਿਹੜਾ ਹੈ ਪੂਰਾ।
ਨਾ, ਦੇ ਆਇਆ ਮੈਂ 200, 200। वही आ गए ਘਰਾਂ। वो कोई आया तो नहीं पहला? पहली बराती ਆਪਾਂ ਗਿਆ।
ਅੰਦਰ ਵਾੜ ਦੋ।
कल लड्डू खिलाओ। वो नहीं, इसके बहाना इसी की चाबी देगा, वा कर लो रे। हैं, सगन ले लो, ਗੱਡੀ ਤੇ ਹੋਈ ਆ। ਚੱਲ, ਮਹਿੰਗੀ ਪੜ ਜਾਗੀ ਆਪਾਂ ਨੂੰ, ਆਪਣੀ ਆਟੋਮੈਟਿਕ ਆ।
कहाँ चढ़ा रहा है?
ਤੂੰ ਇੱਧਰ ਰੱਖ, ਉਹ ਸਲਿੱਪਾਂ ਚੜਾ। ਲੋ ਮਿੱਤਰੋ, ਹੋ ਗਏ ਰੈਡੀ ਸ਼ੈਡੀ ਦੁਬਾਰਾ ਬਾਈ। ਇੱਕ ਨਾ ਵਿਆਹ ਆਪਾਂ ਨੂੰ ਸਨੇਟਾ ਬਾਈ, ਵਿਆਹ ਤਾਂ ਕੱਲ੍ਹ ਕਾ ਆ, ਬਟ ਕੱਲ੍ਹ ਨੂੰ ਹਮੇਂ ਜਾਣਾ ਬਾਈ ਕਹੀਂ ਹੋਰ ਟਰੈਕਟਰ ਲੇਕਾ। ਤੋ ਉਹ ਕਰਕੇ ਅੱਜ ਮਾਨੂੰ ਸ਼ਾਮ ਨੂੰ ਹੀ ਬੁਲਾ ਲਿਆ ਤਾਂ ਸਾਰੇ ਬੰਦੇ ਕਹਿਣ ਲੱਗੇ ਵੀ ਸ਼ਾਮ ਨੂੰ ਚਲੇ ਜਾਵਾਂਗੇ। ਉਸਕੇ ਜਿਹੜੇ ਵੀ ਜਿਤਨੇ ਬੰਦੇ ਤੇ ਸਾਰੇ ਰਿਲੇਟਿਵ, ਕੱਲ੍ਹ ਨੂੰ ਮਾਨੇ ਇਕੱਠਾ ਗਰੁੱਪ ਆ ਜਿਹੜਾ ਮਾਰਾ ਬਾਈ, ਉਹ ਸਾਰਿਆਂ ਨੇ ਸੇਵਾ ਮਾ ਜਾਣਾ ਟਰੈਕਟਰ ਲੇਕਾ। ਤਾਂ ਉਹਨਾਂ ਕੀ ਸਾਰਿਆਂ ਕੀ ਜਿਹੜੀ ਪਾਰਟੀ ਆ, ਫੰਕਸ਼ਨ ਕਰ ਦਿਆ ਉਸਨੇ, ਇੱਕ ਦਿਨ ਪਹਿਲਾਂ ਕਰ ਦਿਆ ਬਾਈ ਨੇ। ਤੋ ਟਾਈਮ ਹੋ ਗਿਆ ਬਾਈ, 7:30 ਹੋ ਗਏ। ਇਹ ਜਾ ਰਹੇ ਆ ਬਾਈ, ਗੌਰਵ ਲੈ ਕੇ ਜਾ ਰਿਹਾ ਗੱਡੀ। ਔਰ ਹਲੀ ਬਾਈ ਇੱਧਰ ਆਈ ਨਹੀਂ ਕੁੜੀ ਵੀ, ਕੁੜੀ ਵਿਦਾ ਹੋਗਾ ਲੇਟ ਆਵਾਗੀ, ਡੋਲੀ ਆਈ ਨਹੀਂ ਹਲੀ। ਬਾਕੀ ਹਲੀ ਦਿਨ ਕਾ ਕੰਮ ਲੇਟ ਆ, ਕਿਉਂਕਿ ਹੈ ਵੀ ਦੂਰ ਤੀ, ਇੱਕ ਰਸਤੇ ਖਰਾਬ ਆ ਮਾਰੇ ਬਹੁਤ ਬਾਈ, ਉਸ ਕਰਕੇ ਬਹੁਤ ਟਾਈਮ ਲੱਗ ਜਾਣਾ। ਪਿੰਡੋਂ ਬਾਈ ਅੱਜ ਤਿੰਨ ਵਿਆਹ ਆ। ਅੱਜ ਤਾਂ ਇੱਕ ਬਰਾਤ ਉਹ ਗਈ ਤੀ, ਇੱਕ ਬਰਾਤ ਜੱਟਾਂ ਬੰਦੇ ਦੀ, ਇੱਕ ਕੱਲ੍ਹ ਬਰਾਤ ਗਈ ਤੀ, ਅੱਜ ਉਨਕੀ ਰਿਸੈਪਸ਼ਨ ਪਾਰਟੀ ਹੈ ਬਾਈ। ਉਹ ਚੱਲ ਪੁੱਛ ਕਿਸੇ ਨੂੰ ਘਰ ਆ, ਉਹ ਤਾਂ ਨਹੀਂ ਲੜੀਆਂ ਜੀ ਲੱਗ ਰਹੀ ਰੇ।
ਲੜੀਆਂ ਬੁੱਗੇ ਸਾਏ ਪਤਾ ਕਿਤਨੇ ਆ?
ਭੈਣ ਚੋ, ਉਹ ਨਹੀਂ ਘਰ ਨਹੀਂ ਲੱਭ ਰਿਹਾ ਮੈਨੂੰ।
ਉਰੇ ਪੁੱਛ ਲੈ ਕਿਸੇ ਨੂੰ, ਗਗਨ ਗੁੱਜਰ ਕੇ ਘਰਾਂ ਜਾਣਾ।
ਤੇ ਪੁੱਛ ਕਾ ਆ।
ਹੈਂ?
ਜੋ ਪੁੱਛ ਕਾ।
ਲੋ ਮਿੱਤਰੋ, 9:15 ਹੋ ਗਏ, ਕੱਲ੍ਹ ਨੂੰ ਜਲਦੀ ਜਾਣਾ, ਇਸ ਕਰਕੇ ਹਮ ਜਲਦੀ ਭੱਜ ਰਹੇ ਬਾਈ। ਕੱਪੜੇ ਵੀ ਨਹੀਂ ਪੈਕ ਕਰੇ, ਕੋਈ ਤਿਆਰੀ ਸ਼ਿਆਰੀ ਨਹੀਂ ਮਾਰੀ ਬਾਈ। ਹੈ ਬਾਈ।
ਪੂਰੀ ਮੋੜ ਲੈ ਫੋਰਚੂਨਰ ਕੇ ਅੱਗੇ ਹੈ।
ਹਾਂ ਛੋਟੂ, ਕੱਪੜੇ ਵੀ ਪਾਣੇ ਹਲੀ ਭੈਣ ਚੋਦ ਕੇ।
ਇੱਕ ਕੰਮ ਕਰਾਂ।
ਹਾਂ।
ਉਰੇ ਨੂੰ ਜਾਣਾ।
ਹਾਂ।
ਪਹਿਲਾਂ ਮੇਰੇ ਪਵਾ ਦੋ ਥਾਮ।
ਹਾਂ।
ਫਿਰ ਮੈਂ ਥਾਰੀ ਘਰ ਜਾ ਕੇ ਤੇਰੇ ਪਵਾ ਦੂੰ, ਫਿਰ ਗੌਰਵ ਪਵਾ ਦੂੰ। ਪਰ ਸੋ ਜਾਵਾਂਗੇ ਰਾਤ ਨੂੰ, ਸਵੇਰੇ ਤਾਂ ਨਿਕਲਣਾ ਹੀ ਆ ਸਾਲੇ।
ਆਓ ਤੇਰੇ ਕੱਪੜੇ ਪਵਾ ਕੇ ਜਦੀ ਲੈ। ਲਓ ਬਾਈ, ਜਦ ਹਮ ਘਰਾਂ ਆਏ, ਜਦੀ ਬਰਾਤ ਆਈ ਹੈ, ਦੇਖ ਲਓ। ਹੈਂ? ਕਿਆ ਟਾਈਮਿੰਗ, ਹਮ ਵਿਆਹ ਵੀ ਕੁੱਟ ਆਏ।
ਐਂਟਰੀ ਤਨੇ ਘੈਂਟ ਮਾਰੀ ਹੈ।
हैं? इसके पीछे पीछे लग रहा है ना, ये भाई, ले ਆਪਾਂ ਘਰਾਂ ਲੈ ਚਲੀ ਸਿੱਧੀ ਬਰਾਤ ਪਿੱਛਾ ਪਿੱਛਾ। ਹੋਰ, ਹੋਰ। ਕਹਦੇ ਬਈ ਹਮ ਇਹ ਵੀ ਆਏ ਥਾਰੇ ਗੈਲੋ ਗੈਲਾਂ ਪਿੱਛਾ ਪਿੱਛਾ।
ਜਿਹੜੇ ਕੱਪੜੇ ਸਾਲੇ ਕਿਹੜੇ ਪਾ ਗਏ?
ਕੱਪੜੇ ਨਹੀਂ, ਕੱਪੜੇ ਤਾਂ ਬਦਲ ਗਏ। ਰਸਤਾ ਖਰਾਬ ਹੋਣੇ ਕਰਕੇ ਨਾ ਟਾਈਮ ਖਾਸਾ ਲੱਗਿਆ ਬਰਾਤ ਨੂੰ ਬਾਈ। ਨਹੀਂ ਹਮ ਵਿਆਹ ਮੇ ਜਾ ਕੇ ਆ ਗਏ, ਦੇਖ ਲੈ। ਉਹ ਦੇਖ, ਇਹ ਹੋ ਰਿਹਾ, ਇਹਨੂੰ ਉਤਾਰਾਂਗੇ। ਇਹਨੂੰ ਫੇਰ ਵਧਾਈਆਂ ਦੇ ਕੇ ਜਾਊਂਗਾ। ਮੈਨੂੰ ਨਾ ਵਧਾਈਆਂ ਹੀ ਦੇਈ ਜਰਾ ਸਵੇਰ ਹੀ ਸਵੇਰ ਕੋ, ਸਵੇਰ ਕੀ ਘੱਟੋ ਘੱਟ 10-15 ਵਾਰੀ। ਸਵਾਗਤ ਹੋ ਰਿਹਾ ਬਾਈ। ਰੀਬਨ ਕੱਟ ਰਹੇ हैं इसका। ਵਧਾਈਆਂ ਤੈਨੂੰ ਬਈ। ਚੌਥੀ ਪੰਜਵੀਂ ਵਾਰੀ ਵਧਾਈਆਂ ਤੈਨੂੰ। ਆ ਤੇਰੇ ਲੈਜੈਂਡ ਐਂਟਰੀ।
जल्दी करो, इधर देखो, इधर देखो फटाफट। सामने देखो इधर। हाँ जी, हाँ जी, टाइट बात।
ਲੋ ਬਾਈ, ਸੇਕੂ ਨੂੰ ਉਤਾਰਿਆ ਸੀ ਅੰਮੀ ਨੇ। ਉਹ ਗੀਤ ਗੂਤ ਤੋਂ ਗਾ ਲੋ ਥਾਮ। ਬਹੂ ਨੂੰ ਉਤਾਰਾਂ, ਗੀਤ ਨਹੀਂ ਗਾਏ ਕਰਦੇ। ਹੈਂ? ਫੋਕਾ ਤਾਰ ਰਹੇ ਯਾਰ ਥਮ ਤੋਂ। ਗਾਓ, ਗਾਓ, ਗਾਓ।
मामा।
ਗੇਰ, ਉਹ ਦੇਖ ਗੇਰ ਦੀਏ। ਹਾਂ, ਹਾਂ, ਇਹ ਉਹੀ ਆ।
रुक जा बीबी, रुक तो जा।
ਲੋ ਬਾਈ, ਵਾਹ ਹੋ ਰਹੀ ਆ, ਕਿਆ ਬੋਲਾਂ ਉਹਨੂੰ, ਪਾਣੀ ਪੂਣੀ ਜੇ ਵਾਰ ਰਹੇ ਆ। ਬਾਕੀ ਮਿੱਤਰੋ, ਚਲੋ ਸੁੱਖੀ ਸਾਂਦੀ ਵਧੀਆ ਨਿਬੜ ਗਏ, ਦੋਨੋਂ ਵਿਆਹ ਨਿਬੜ ਗਏ, ਇੱਕ ਉਹ ਵਾਲਾ, ਇੱਕ ਪਰਾਂ ਗਏ ਤੇ ਸਨੇਠਾ, ਉਹ ਵੀ ਵਿਆਹ ਨਿਬੜ ਗਿਆ। ਬਾਕੀ ਇਸ ਤੇ ਬਾਅਦ ਜਿੰਨੀ ਵੀ ਵੀਡੀਓ ਆਣੀ ਆ ਬਾਈ, 2, 4, 5, 6, 10, ਕਿੰਨੀ ਵੀ ਆਣੀ ਆ ਟਰੈਕਟਰ ਵਾਲੀ ਵੀਡੀਓ, ਉਹ ਸਾਰੀ ਆਪਣੇ ਟਰੈਕਟਰ ਵਾਲੇ ਉਸ ਪਾ ਆਣੀ YouTube channel ਪਾ ਵਿਜੇ ਟਰੈਕਟਰ ਜ਼ੋਨ, ਉਸ ਪਾ ਆਣੀ ਬਾਈ। ਬਾਕੀ ਯਾਰ ਨਾ ਕੰਮ ਪੈਂਡਿੰਗ ਪੜਿਆ, ਸਵੇਰੇ ਨਾ ਜਲਦੀ ਉੱਠਣਾ ਪੜੇਗਾ। ਇੱਕ ਤਾਂ ਟਰੈਕਟਰ ਧੋਣਾ ਬਾਈ ਕੱਲ੍ਹ ਨੂੰ ਯਾਰ, ਬੰਦੇ ਘੱਟ ਆ ਮਾਰੇ ਪਾ, ਟਰੈਕਟਰ ਹੋ ਰਹੇ ਪੰਜ ਛੇ, ਬੰਦੇ ਚਲਾਣੇ ਵਾਲੇ ਤਿੰਨ ਚਾਰ ਆ, ਇੱਕ ਦੋ ਟਰੈਕਟਰ ਲੱਦਣਾ ਪੜੇਗਾ। ਕਿਸ ਤਰ੍ਹਾਂ ਕਰਾਂਗੇ, ਕਿਆ ਪ੍ਰੋਗਰਾਮ, ਸਮਝ ਨਹੀਂ ਆ ਰਿਹਾ ਹਾਲੀ। ਚਲੋ ਦੇਖਾਂਗੇ, ਕਰਾਂਗੇ ਸੈਟਿੰਗ ਬਾਈ। ਬਾਕੀ ਅਗਲੇ ਵਲੋਗ ਵਿਜੇ ਟਰੈਕਟਰ ਜ਼ੋਨ ਪਾਵਾਂਗੇ ਸਾਰੇ। ਜਿਹੜੇ ਸਨੈਪਚੈਟ ਪਾ, ਇੰਸਟਾਗ੍ਰਾਮ ਪਾ, ਉਹਨੂੰ ਲਿੰਕ ਵੀ ਦੇ ਦੂੰਗਾ ਮੈਂ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.